ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਸੀਗਾ ਹਿੰਮਤ ਸਿੰਘ ਦਾ ਜਨਮ ਦਿਨ ਤੇ ਆਪਾਂ ਸਵੇਰੇ ਹੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਵਾਂਗੇ, ਬਾਬਾ ਜੀ ਨੂੰ ਭੋਗ ਲਵਾਵਾਂਗੇ ਤੇ ਥੋੜ੍ਹੀ ਜਿਹੀ ਬਣਾਈ ਸੀ ਕਿਉਂਕਿ ਪ੍ਰਸ਼ਾਦ ਥੋੜ੍ਹਾ ਥੋੜ੍ਹਾ ਹੀ ਛਕਿਆ ਜਾਂਦਾ, ਇਸ ਲਈ ਥੋੜ੍ਹਾ ਜਿਹਾ ਹੀ ਬਣਾਇਆ ਸੀਗਾ। ਤੇ ਮੇਰਾ ਮੰਨਣਾ ਇਹ ਹੈ ਕਿ ਜਦੋਂ ਵੀ ਆਪਣਾ ਜਨਮ ਦਿਨ ਹੋਏ, ਆਪਾਂ ਨੂੰ ਪਰਮਾਤਮਾ ਨੂੰ ਜ਼ਰੂਰ ਚੇਤੇ ਰੱਖਣਾ ਚਾਹੀਦਾ। ਆਪਾਂ ਨਾ ਜ਼ਿਆਦਾ ਕਰਕੇ ਜਿਵੇਂ ਵੇਖੋ ਵੇਖੀ ਸ਼ੋਅਬਾਜ਼ੀ 'ਚ ਵੜ ਗਏ ਹਾਂ ਅਤੇ ਇਸ ਪਾਸੇ ਨਹੀਂ ਸਾਨੂੰ ਚੇਤਾ ਹੁੰਦਾ ਕਿ ਜਿਹੜਾ ਸਾਲ ਗਿਆ ਅਸੀਂ ਉਹਨੂੰ ਵੀ ਚੇਤੇ ਰੱਖੀਏ ਅਤੇ ਜਿਹੜਾ ਪਰਮਾਤਮਾ ਨੇ ਚੜ੍ਹਾਉਣਾ ਬੱਚਿਆਂ ਦੀ ਤੰਦਰੁਸਤੀ ਵਾਸਤੇ ਉਹ ਵੀ ਅਰਦਾਸ ਕਰੀਏ। ਅਤੇ ਲਓ ਜੀ, ਆਪਣੀ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੈ, ਤਿਆਰ ਹੋ ਗਿਆ। ਅਤੇ ਇੱਧਰ ਆਪਾਂ ਪਾਣੀ ਪਾ ਤਾ ਸੀਗਾ ਵਿੱਚ ਅਤੇ ਜਦੋਂ ਤੱਕ ਭੋਗ ਨਹੀਂ ਲਵਾਉਂਦੇ ਉਦੋਂ ਤੱਕ ਆਪਾਂ ਇਹ ਬਰਤਨ ਸਾਫ਼ ਨਹੀਂ ਕਰਾਂਗੇ। ਅਤੇ ਉਸ ਤੋਂ ਮਗਰੋਂ ਆਪਾਂ ਚੱਲੇ ਸੀਗੇ ਗੁਰੂ ਘਰ ਮੱਥਾ ਟੇਕਣ ਹਿੰਮਤ ਸਿੰਘ ਨੂੰ ਨਾਲ ਲੈ ਕੇ। ਅਤੇ ਹਰਵਿੰਦਰ ਵੀ ਘਰ ਸੀਗੇ, ਉਹਦੀ ਕੱਲ੍ਹ ਸਕੂਲੇ ਫੰਕਸ਼ਨ ਸੀਗਾ ਅਤੇ ਅੱਜ ਉਹ ਛੁੱਟੀ ਸੀ ਉਹਨੂੰ, ਅਤੇ ਉਹਨੂੰ ਵੀ ਨਾਲ ਲੈ ਜਾਂਗੇ ਆਪਾਂ। ਝਾੜੂ ਪੋਚਾ ਕਰ ਲਿਆ ਸੀ, ਮੋਟਾ ਮੋਟਾ ਜਿਹਾ ਕੀਤਾ ਸੀ। ਪਤਾ ਆਪਾਂ ਜਦ ਕਿਤੇ ਜਾਣਾ ਹੋਏ ਫਿਰ ਐਵੇਂ ਦੇ ਹੀ ਕੰਮ ਕਰੀਦੇ ਹੁੰਦੇ ਨੇ, ਟਾਈਮ ਪਾਸ ਜੇ। ਅਤੇ ਬੱਚਿਆਂ ਨੂੰ ਨਾਲ ਖੜਨਾ ਹੋਏ ਨਾ ਫਿਰ ਰੌਲਾ ਬਹੁਤ ਪਾਉਣਾ ਪੈਂਦਾ। ਜਦੋਂ ਕਿਤੇ ਸਕੂਲ ਗਏ ਹੁਣ ਆਪਾਂ ਜਾਣਾ ਹੋਏ ਨਾ, ਫਿਰ ਆਪਾਂ ਜਿੰਨਾ ਮਰਜ਼ੀ ਕੰਮ ਹੋਏ ਆਪਾਂ ਮਿੰਟਾਂ ਸਕਿੰਟਾਂ 'ਚ ਕਰਕੇ ਤੇ ਚਲੇ ਜਾਂਦੇ ਹਾਂ। ਅਤੇ ਇੱਧਰ ਬਾਹਰ ਨਾਨੀ ਜੀ ਬੈਠੇ ਸੀ, ਮਾਸੀ ਜੀ ਆਏ ਸਨ, ਉਹ ਵੀ ਬੈਠੇ ਸਨ। ਅਤੇ ਲਓ ਜੀ, ਆਹ ਹੈ ਜੀ ਸਾਡਾ ਗੁਰੂ ਘਰ। ਇਸ ਗੁਰੂ ਘਰ ਨਾਲ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ। ਕਈ ਵਾਰ ਆਪਾਂ ਨੂੰ ਹੁੰਦਾ ਨਾ ਕਿਸੇ ਥਾਂ 'ਤੇ ਜਿਵੇਂ ਬਹੁਤ ਜ਼ਿਆਦਾ ਭਰੋਸਾ ਕਿ ਇੱਥੇ ਆਪਾਂ ਜਾਵਾਂਗੇ ਅਤੇ ਆਪਾਂ ਨੂੰ ਜਿਵੇਂ ਮਨ ਦੀ ਆਸ ਲਾ ਲਓ, ਅਰਦਾਸ ਲਾ ਲਓ, ਹੈ ਨਾ, ਆਪਣੀ ਪੂਰੀ ਹੋ ਜਾਂਦੀ ਏ। ਇਸ ਥਾਂ 'ਤੇ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ ਅਤੇ ਸ਼ਰਧਾ ਹੈ।
ਘੁੰਮਣਾ ਹੀ ਹੈ ਹੁਣ ਵੀਜ਼ਾ ਹੀ ਆ।
ਅਤੇ ਉਸ ਤੋਂ ਮਗਰੋਂ ਆਪਾਂ ਮੱਥਾ ਟੇਕ ਕੇ ਥੋੜ੍ਹਾ ਕੁ ਟਾਈਮ ਪਾਠ ਕੀਤਾ, ਸੇਵਾ ਕੀਤੀ ਅਤੇ ਘਰ ਨੂੰ ਆ ਗਏ।
ਦੋ ਪਰਸੈਂਟ ਹੀ ਹੈ।
ਮੈਂ ਤਕਰੀਬਨ ਇਸੇ ਤਰ੍ਹਾਂ ਹੀ ਨਾ ਬੱਚਿਆਂ ਦਾ ਸਿੰਪਲ ਹੀ ਬਰਥਡੇ ਮਨਾਉਣਾ ਪਸੰਦ ਕਰਨੀ ਆ। ਮੈਨੂੰ ਇਹ ਸਭ ਕੁਛ ਪਸੰਦ ਨਹੀਂ ਹੈਗਾ ਕਿ ਜਿਵੇਂ ਆਪਾਂ ਰਿਸ਼ਤੇਦਾਰ ਸੱਦੇ, ਪ੍ਰੋਗਰਾਮ ਕੀਤਾ, ਹੈ ਨਾ, ਕੇਕ ਕੱਟਿਆ, ਇਹ ਕੁਛ ਨਾ ਮੈਨੂੰ ਪਸੰਦ ਨਹੀਂ ਹੈਗਾ। ਉਸ ਤੋਂ ਮਗਰੋਂ ਆਪਾਂ ਜਰਨੈਲ ਸਿੰਘ ਨੂੰ ਲਿਆ ਸਕੂਲੋਂ, ਉਹਦਾ ਅੱਜ ਫੰਕਸ਼ਨ ਸੀਗਾ, ਉਹ ਨਿਬੜ ਗਿਆ ਸੀਗਾ ਅਤੇ ਉਹਨੂੰ ਵੀ ਆਪਾਂ ਨਾਲ ਹੀ ਲੈ ਆਏ। ਅਤੇ ਘਰ ਇੱਧਰ ਮੰਮੀ ਕਰਦੇ ਪਏ ਸੀ ਪਕੌੜਿਆਂ ਦੀ ਤਿਆਰੀ। ਅਤੇ ਮੰਮੀ ਸਾਡੀ ਨੂੰ ਇਸ ਗੱਲੋਂ ਬਹੁਤ ਜ਼ਿਆਦਾ ਗੁੱਸਾ ਚੜ੍ਹਦਾ ਕਿ ਇਹਨਾਂ ਦੀ ਮੰਮੀ ਨਾ ਇਹਨਾਂ ਦੇ ਬੰਦਸ਼ ਪਾਉਂਦੀ, ਕੇਕ ਨਹੀਂ ਕੱਟਣ ਦਿੰਦੀ, ਪਰ ਹਿੰਮਤ ਨੂੰ ਕੇਕ ਕੱਟਣਾ ਖੁਦ ਹੀ ਪਸੰਦ ਨਹੀਂ ਹੈਗਾ।
ਉਹਨੇ ਮਤਲਬ ਕਿ ਨਾ ਇੱਕ ਦੋ ਵਾਰੀ ਹੋਈ ਕਿਤੇ ਕੇਕ ਕੱਟਿਆ ਹੋਣਾ, ਤੇ ਹੁਣ ਇਹ ਹੁੰਦਾ ਜਿਵੇਂ ਉਹਦੇ ਫਰੈਂਡ ਨੇ ਪਿਛਲੀ ਵਾਰ ਵੀ ਉਹ ਲੈ ਆਏ ਸੀਗੇ ਕੇਕ, ਰਾਤ ਨੂੰ ਕੱਟਿਆ ਤੇ ਰਾਤ ਵੀ ਉਹਨਾਂ ਐਵੇਂ ਹੀ ਕੀਤਾ।
ਮਿਰਚਾਂ ਤਾਂ ਸੋਧਣਾ ਸਾਬਤ ਮੰਗਾ ਲਈਆਂ ਮੈਂ ਸਾਰੀਆਂ।
ਉਹ ਆ ਗਏ ਸਨ ਤੇ ਉਹਨਾਂ ਕੇਕ ਕੱਟ ਲਿਆ। ਤੇ ਇੱਧਰ ਦਾਦੀ ਜੀ ਉਹਨਾਂ ਦੀ ਲੱਗੇ ਸੀ ਪਕੌੜੇ ਕੱਢਣ। ਪਕੌੜਿਆਂ ਦਾ ਕੰਮ ਮੰਮੀ ਦਾ ਹੀ ਹੁੰਦਾ, ਕਿਉਂਕਿ ਉਹ ਚੁੱਲ੍ਹ 'ਤੇ ਬਹਿ ਕੇ ਕੱਢ ਲੈਂਦੇ ਨੇ। ਸਾਨੂੰ ਇੰਨਾ ਆਲਸ ਹੁੰਦਾ ਨਾ ਪਕੌੜਿਆਂ ਦਾ, ਪਰ ਉਹਨਾਂ ਨੂੰ ਕੋਈ ਉਹ ਨਹੀਂ ਹੁੰਦਾ ਹੈਗਾ। ਪਕੌੜੇ ਮਿੰਟ ਲਾਉਂਦੇ ਨੇ ਉਹ ਕੱਢਣ ਲੱਗਿਆਂ। ਇੱਧਰ ਸਾਰੇ ਹੀ ਬਹਿ ਕੇ ਬਾਹਰ ਧੁੱਪੇ ਪਕੌੜੇ ਖਾਣ ਡਏ ਸੀ। ਜਿਵੇਂ ਇੱਧਰ ਬਾਹਰ ਚੁੱਲ੍ਹ 'ਤੇ ਕੰਮ ਕਰੀਏ, ਫਿਰ ਸਾਰੇ ਬਾਹਰਲੇ ਵਿਹੜੇ 'ਚ ਹੀ ਆਉਂਦੇ ਨੇ, ਖਾਣਾ ਪੀਣਾ ਉੱਥੇ ਹੀ ਚੱਲਦਾ। ਤੇ ਰਾਤ ਨੂੰ ਸਬਜ਼ੀ ਬਣਾਈ ਸੀ ਆਲੂ ਮਟਰਾਂ ਦੀ ਤੇ ਨਾਲ ਦੁੱਧ ਵਾਲੀਆਂ ਫੈਣੀਆਂ ਬਣਾਈਆਂ, ਸੇਵੀਆਂ ਲਾ ਲਓ, ਫੈਣੀਆਂ ਲਾ ਲਓ, ਸਾਡੇ ਬੱਚੇ ਇਹੀ ਪਸੰਦ ਕਰਦੇ ਨੇ ਜ਼ਿਆਦਾ ਕਰਕੇ। ਹਾਂਜੀ, ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਜੇ ਜੀ। ਤੇ ਐਸੇ ਤਰ੍ਹਾਂ ਹੀ ਆਪਾਂ ਸਿੰਪਲ ਜਿਹਾ ਬਰਥਡੇ ਮਨਾਇਆ। ਮੈਂ ਹਰ ਖੁਸ਼ੀ ਕੋਈ ਵੀ ਸੈਲੀਬ੍ਰੇਟ ਆਪਣੇ ਘਰ ਫੈਮਿਲੀ ਮੈਂਬਰ ਨਾਲ ਹੀ ਕਰਨਾ ਪਸੰਦ ਕਰਦੀ ਹਾਂ, ਕਿਉਂਕਿ ਜਦੋਂ ਆਪਾਂ ਕੋਈ ਪ੍ਰੋਗਰਾਮ ਕਰਨੇ ਆ ਨਾ, ਫਿਰ ਅਸੀਂ ਇਸੇ ਚੱਕਰ 'ਚ ਰਹਿੰਦੇ, ਅੱਧੀ ਕੁ ਟੈਨਸ਼ਨ 'ਚ, ਕੋਈ ਚੀਜ਼ ਇੱਦਾਂ ਥੁੜ ਨਾ ਜਾਏ, ਕੋਈ ਆਏਗਾ, ਕੋਈ ਜਾਏਗਾ, ਉਹਨੂੰ ਪੁੱਛਣਾ ਗਿੱਛਣਾ, ਇਸ ਪਰੇਸ਼ਾਨੀ 'ਚ ਰਹਿੰਦੇ ਹਾਂ। ਆਪਾਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਨਾ ਆਪਣੀਆਂ ਸੈਲੀਬ੍ਰੇਟ ਨਹੀਂ ਕਰ ਸਕਦੇ ਹੈਗੇ, ਪਰ ਮੈਂ ਆਪਣੀਆਂ ਖੁਸ਼ੀਆਂ ਆਪਣੀ ਫੈਮਿਲੀ ਨਾਲ ਹੀ ਕਰਨਾ ਚਾਹੁੰਦੀ ਹਾਂ ਬਸ। ਤੇ ਆਹ ਕੀਤੀ ਸੀ ਹਿੰਮਤ ਸਿੰਘ ਦੀ ਸ਼ੋਪਿੰਗ। ਇੱਕ ਸ਼ਰਟ ਲਈ ਬਲੈਕ ਤੇ ਵਾਈਟ ਚੈੱਕ 'ਚ, ਇਹ ਪੈਂਟ ਲਈ ਉਹਨੇ ਬੂਟ ਕੱਟ, ਤੇ ਪਜਾਮੇ ਲਏ ਉਹਦੇ ਦੋ। ਉਹਨੂੰ ਕੋਈ ਸ਼ੌਂਕ ਨਹੀਂ ਹੈਗਾ ਐਸਾ ਕਿ ਮੈਂ ਆਹ ਚੀਜ਼ ਲਵਾਂ, ਮੈਂ ਆਹ ਚੀਜ਼ ਲਵਾਂ। ਇਹ ਵੀ ਬਹੁਤ ਧੱਕੇ ਨਾਲ ਅਸੀਂ ਉਹਨੂੰ ਦਵਾਏ। ਉਹ ਇਹੀ ਕਹਿੰਦਾ ਕਿ ਕੀ ਬਰਥਡੇ ਬਰਥਡੇ, ਹਰ ਦਿਨ ਇੱਕ ਜਿਹਾ ਹੀ ਹੁੰਦਾ। ਤੇ ਉਹਨੂੰ ਜੇ ਮਤਲਬ ਕੋਲ ਹਰਵਿੰਦਰ ਜਰਨੈਲ ਰੌਲਾ ਪਾਉਣਗੇ ਤੇ ਉਹਨੂੰ ਗੁੱਸਾ ਚੜ੍ਹਦਾ ਇਸ ਗੱਲ ਤੋਂ। ਤੇ ਆਹ ਆਪਾਂ ਉਹਦੀ ਲੋਅਰ ਗਰਮ ਲਈ ਸੀ ਤੇ ਨਾਲ ਹੁੱਡੀ ਵੀ ਮੈਚਿੰਗ ਕਰਦੀ ਮਿਲ ਗਈ। ਕਲਰ 'ਚ ਥੋੜ੍ਹਾ ਜਿਹਾ ਹੈ ਤੇ ਹੈ ਡਿਫਰੈਂਸ, ਪਰ ਜ਼ਿਆਦਾ ਨਹੀਂ ਹੈਗਾ। ਤੇ ਦੱਸਿਆ ਜੇ ਤੁਸੀਂ ਸਾਡੀ ਸ਼ੋਪਿੰਗ ਕਿਵੇਂ ਦੀ ਸੀ। ਤੇ ਆਹ ਉਹਨੇ ਸ਼ੂਜ਼ ਲਏ ਬੂਟ ਕੱਟ ਪੈਂਟ ਨਾਲ ਪਾਉਣ ਵਾਲੇ। ਹੋਰ ਅਸੀਂ ਕੋਈ ਸ਼ੋਪਿੰਗ ਨਹੀਂ ਕੀਤੀ ਹੈਗੀ।